ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹ ਭੈਣ ਭਰਾ ਜ਼ਰੂਰ ਸੁਣਨ ਜੋ ਕਹਿੰਦੇ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ ਅਤੇ ਦੁਖੀ ਪਰੇਸ਼ਾਨ ਹੋਣ ਦੀ ਵਜ੍ਹਾ ਇਹ ਘਰ ਦੀ ਗਰੀਬੀ, ਘਰ ਦਾ ਕਲੇਸ਼ ਜਾਂ ਜੀਵਨ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ, ਤਾਂ ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਜੁਗਤੀ, ਉਹ ਨਾਮ ਸਾਂਝਾ ਕਰਨ ਜਾ ਰਹੇ ਹਾਂ ਜਿਹਦਾ ਪੱਲਾ ਫੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਸਾਰੀਆਂ ਰਹਿਮਤਾਂ, ਸਾਰੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈ ਸਕਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਨੇ ਕਿ ਜਿਹੜਾ ਮਨੁੱਖ ਇਹ ਨਾਮ ਦਾ ਪੱਲਾ ਫੜ ਲੈਂਦਾ ਏ, ਉਹਦਾ ਭਲਾ ਤਾਂ ਕਰਦੇ ਹੀ ਆ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਪੁਸ਼ਤਾਂ, ਕਈ ਕੁਲਾਂ ਵੀ ਤਰ ਜਾਂਦੀਆਂ ਨੇ। ਜੇ ਨਹੀਂ ਯਕੀਨ ਤਾਂ ਗੁਰੂ ਇਤਿਹਾਸ ਦੀ ਇਹ ਸਾਖੀ ਪੂਰੇ ਧਿਆਨ ਦੇ ਨਾਲ ਸੁਣ ਲਓ। ਸੰਗਤ ਜੀ, ਗੁਰੂ ਇਤਿਹਾਸ ਦੱਸਦਾ ਏ ਕਿ ਜਦੋਂ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ, ਤਾਂ ਕਹਿੰਦੇ ਮਹਾਰਾਜ ਜੀ ਨੇ ਬਵੰਜਾ ਤੋਂ ਵੱਧ ਤਰ੍ਹਾਂ ਦੇ ਕਾਰੀਗਰ ਸ਼ਹਿਰ ਦੇ ਵਿੱਚ ਲਿਆ ਕੇ ਵਸਾਏ। ਹਰ ਬੰਦੇ ਨੂੰ ਕੰਮ ਧੰਦਾ ਮਿਲ ਗਿਆ, ਰੋਜੀ ਰੋਟੀ ਮਿਲ ਗਈ। ਕਹਿੰਦੇ ਇੱਕ ਜਿਹਲਮ ਇਲਾਕੇ ਦਾ ਇੱਕ ਬੰਦਾ ਜਿਹਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਬਹੁਤ ਜ਼ਿਆਦਾ ਦਲਿੱਦਰ, ਉਹ ਹਰ ਵੇਲੇ ਦੁਖੀ ਪਰੇਸ਼ਾਨ ਰਹਿੰਦਾ। ਜਿਹਦੇ ਕੋਲ ਵੀ ਬੈਠਦਾ ਉਹਨੂੰ ਹੀ ਆਪਣੀ ਗਰੀਬੀ, ਆਪਣੇ ਦਲਿੱਦਰ ਬਾਰੇ ਦੱਸਦਾ ਅਤੇ ਸਲਾਹ ਮੰਗਦਾ ਕਿ ਮੈਂ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ ਕੀ ਕਰਾਂ। ਕਹਿੰਦੇ ਇੱਕ ਦਿਨ ਉਹਦਾ ਮੇਲ ਕਿਸੇ ਗੁਰਮੁਖ ਪਿਆਰੇ ਦੇ ਨਾਲ ਹੋ ਗਿਆ। ਉਹ ਗੁਰਮੁਖ ਪਿਆਰੇ ਨੇ ਉਸ ਮਨੁੱਖ ਨੂੰ ਕਿਹਾ ਕਿ ਭਾਈ, ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ ਹੈ ਅਤੇ ਸੁਣਿਆ ਵੀ ਉੱਥੇ ਬਵੰਜਾ ਤਰ੍ਹਾਂ ਦੇ ਕਾਰੀਗਰ ਲਿਆ ਕੇ ਵਸਾਏ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਸਭ ਨੂੰ ਰੋਜੀ ਰੋਟੀ ਬਖਸ਼ੀ ਆ, ਤੂੰ ਵੀ ਉੱਥੇ ਚਲਿਆ ਜਾ, ਤੇਰਾ ਉੱਥੇ ਕੰਮ ਧੰਦਾ ਚੱਲ ਪਵੇਗਾ। ਕਹਿੰਦੇ ਉਹ ਮਨੁੱਖ ਸਿਰਫ ਆਪਦੇ ਮਨ ਦੇ ਵਿੱਚ ਰੋਜੀ ਰੋਟੀ ਦੀ ਤਾਂਘ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਗਿਆ। ਜਿੱਥੇ ਕਿ ਸ਼ਹਿਰ ਦੇ ਵਿੱਚ ਜਗ੍ਹਾ ਮਿਲੀ, ਉੱਥੇ ਛਣ ਪਾ ਕੇ ਆਪਣੇ ਪਰਿਵਾਰ ਦੇ ਸਮੇਤ ਰਹਿਣ ਲੱਗਾ। ਕਹਿੰਦੇ ਬਾਜ਼ਾਰ ਦੇ ਵਿੱਚ ਆ ਕੇ ਉਹਨੇ ਛਾਬਾ ਲਾ ਲਿਆ ਅਤੇ ਛਾਬੇ ਦੇ ਵਿੱਚ ਜੋ ਵੀ ਘਰ ਦੇ ਮਸਾਲੇ ਹੁੰਦੇ ਆ ਉਹ ਵੇਚਣ ਲੱਗਾ। ਕਹਿੰਦੇ ਪਹਿਲੇ ਦਿਨ ਉਹਨੂੰ ਇੱਕ ਆਨੇ ਦੀ ਵਟਕ ਹੋਈ, ਦੂਜੇ ਦਿਨ ਦੋ ਆਨਿਆਂ ਦੀ, ਤੀਜੇ ਦਿਨ ਤਿੰਨ ਆਨਿਆਂ ਦੀ, ਚੌਥੇ ਦਿਨ ਚਾਰ ਆਨਿਆਂ ਦੀ। ਮਤਲਬ ਜਿਵੇਂ ਜਿਵੇਂ ਉਹ ਕੰਮ ਕਰ ਰਿਹਾ ਸੀ, ਉਹਦੀ ਵਟਕ ਦੇ ਵਿੱਚ ਵਾਧਾ ਹੋਣ ਲੱਗਾ, ਉਹਦੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗਾ, ਉਹਦੇ ਘਰ ਦੇ ਵਿੱਚ ਰੋਟੀ ਪੱਕਣੀ ਸ਼ੁਰੂ ਹੋ ਗਈ। ਕਿੱਥੇ ਤਾਂ ਉਹ ਦੋ ਵਕਤ ਦੀ ਰੋਟੀ ਨੂੰ ਹੀ ਮੁਹਤਾਜ ਸਨ। ਕਹਿੰਦੇ ਬਹੁਤ ਖੁਸ਼ ਰਹਿਣ ਲੱਗਾ। ਜੋ ਵੀ ਵਟਕ ਹੁੰਦੀ ਉਹਦੇ ਵਿੱਚੋਂ ਕੁਝ ਪੈਸਿਆਂ ਦਾ ਹੋਰ ਸੌਦਾ ਲੈ ਆਉਂਦਾ, ਆਪਣੀ ਦੁਕਾਨ ਆਪਣੇ ਛਾਬੇ ਦੇ ਵਿੱਚ ਪਾ ਲੈਂਦਾ ਅਤੇ ਬਾਕੀ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ। ਕਹਿੰਦੇ ਇਦਾਂ ਹੀ ਦਿਨ ਬੀਤਣ ਲੱਗੇ। ਇੱਕ ਦਿਨ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਬਾਜ਼ਾਰ ਦੇ ਵਿੱਚ ਦੀ ਲੰਘੇ, ਨਾਲ ਉਹਨਾਂ ਦੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਗੁਰਦਾਸ ਜੀ। ਕਹਿੰਦੇ ਜਦੋਂ ਹੀ ਗੁਰੂ ਰਾਮਦਾਸ ਮਹਾਰਾਜ ਜੀ ਬਾਜ਼ਾਰ ਦੇ ਵਿੱਚੋਂ ਲੰਘ ਰਹੇ ਸਨ ਤਾਂ ਸਾਰੇ ਦੁਕਾਨਦਾਰ ਸਤਿਕਾਰ ਸਹਿਤ ਮਹਾਰਾਜ ਜੀ ਦੇ ਸਤਿਕਾਰ ਵਜੋਂ ਆਪੋ ਆਪਣੀ ਜਗ੍ਹਾ ਤੋਂ ਉੱਠ ਖੜੇ ਹੋਏ ਅਤੇ ਮਹਾਰਾਜ ਜੀ ਨੂੰ ਨਮਸਕਾਰ ਕਰਨ ਲੱਗੇ। ਕਹਿੰਦੇ ਜਦੋਂ ਤੱਕ ਇਸ ਬੰਦੇ ਦੀ ਵਾਰੀ ਆਈ, ਇਹ ਅਜੇ ਉੱਠ ਕੇ ਖਲੋਣ ਹੀ ਲੱਗਾ, ਉਨੀ ਦੇਰ ਤੱਕ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਛਾਬੇ ਦੇ ਅੱਗੋਂ ਦੀ ਲੰਘ ਗਏ। ਇਹਨੂੰ ਕੁਝ ਵੀ ਪਤਾ ਨਾ ਲੱਗਾ ਕਿ ਇਹ ਕੌਣ ਹਨ। ਕਹਿੰਦੇ ਇਹਨੇ ਨਾਲ ਦੇ ਦੁਕਾਨਦਾਰਾਂ ਨੂੰ ਪੁੱਛਿਆ ਕਿ ਭਾਈ ਇਹ ਕੌਣ ਸਨ ਜਿਨ੍ਹਾਂ ਦੇ ਸਤਿਕਾਰ ਵਜੋਂ ਤੁਸੀਂ ਸਾਰੇ ਹੀ ਉੱਠ ਖਲੋਤੇ ਅਤੇ ਨਮਸਕਾਰ ਕੀਤੀ? ਤੇ ਕਹਿੰਦੇ ਉਹ ਦੁਕਾਨਦਾਰ ਨੇ ਕਿਹਾ ਵੀ ਭਾਈ ਤੂੰ ਨਹੀਂ ਜਾਣਦਾ, ਇਹੀ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਨ੍ਹਾਂ ਨੇ ਆਪਣੀ ਰੋਜੀ ਰੋਟੀ ਚਲਾਈ ਆ। ਕਹਿੰਦੇ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਸ ਦਿਨ ਪਿੱਛੋਂ ਹੀ ਦਰਸ਼ਨ ਕੀਤੇ ਅਤੇ ਮਨ ਦੇ ਵਿੱਚ ਬੜਾ ਪਛਤਾਵਾ ਹੋਇਆ ਕਿ ਕਾਸ਼ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਜੀ ਆ, ਤਾਂ ਮੈਂ ਵੀ ਇਹਨਾਂ ਦੇ ਰੱਜ ਕੇ ਦਰਸ਼ਨ ਕਰਦਾ, ਇਹਨਾਂ ਨੂੰ ਨਮਸਕਾਰ ਕਰਦਾ, ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਕਰਕੇ ਰੋਜੀ ਰੋਟੀ ਮਿਲੀ ਆ। ਕਹਿੰਦੇ ਸੋ ਉਹ ਦਿਨ ਬੀਤ ਗਿਆ, ਅਗਲਾ ਦਿਨ ਹੋਇਆ। ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਅੱਜ ਫੇਰ ਬਾਜ਼ਾਰ ਦੇ ਵਿੱਚ ਦੀ ਲੰਘੇ। ਕਹਿੰਦੇ ਅੱਜ ਇਹ ਪਹਿਲਾਂ ਹੀ ਮਹਾਰਾਜ ਜੀ ਦੇ ਸਤਿਕਾਰ ਵਜੋਂ ਉੱਠ ਕੇ ਖਲੋ ਗਿਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਹਦੀ ਦੁਕਾਨ ਦੇ ਅੱਗੇ ਆਏ, ਇਹਦੇ ਛਾਬੇ ਦੇ ਅੱਗੇ ਆਏ, ਤਾਂ ਇਹਨੇ ਨਮਸਕਾਰ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਪੁੱਛਿਆ ਵੀ ਭਾਈ ਤੇਰਾ ਕਾਰੋਬਾਰ ਕੰਮ ਧੰਦਾ ਚੰਗਾ ਚੱਲ ਰਿਹਾ ਏ? ਤਾਂ ਕਹਿੰਦੇ ਇਹਨੇ ਕਿਹਾ ਹਾਂਜੀ ਮਹਾਰਾਜ, ਮੇਰਾ ਕੰਮ ਧੰਦਾ ਕਾਰੋਬਾਰ ਆਪ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਚੱਲ ਪਿਆ ਹੈ। ਆਪ ਜੀ ਦੀ ਕਿਰਪਾ ਦੇ ਨਾਲ ਮੇਰੇ ਘਰ ਦੇ ਵਿੱਚ ਰੋਟੀ ਪੱਕਣ ਲੱਗ ਗਈ ਆ, ਨਹੀਂ ਤਾਂ ਅਸੀਂ ਤਾਂ ਰੋਜੀ ਰੋਟੀ ਤੋਂ ਮੁਹਤਾਜ ਸਾਂ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਅੱਛਾ ਇਹ ਗੱਲ ਆ, ਤਾਂ ਅੱਜ ਕਿੰਨੀ ਕੁ ਵਟਕ ਕਰ ਲਈ ਆ? ਤੇ ਕਹਿੰਦੇ ਇਹਨੇ ਆਪਣੀ ਬੋਰੀ ਦੇ ਥੱਲੋਂ ਸਾਰੇ ਪੈਸੇ ਕੱਢ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੇ। ਕਿਹਾ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੀ ਵਟਕ ਇਹ ਆ। ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਦੇ ਹੱਥੋਂ ਸਾਰੀ ਵਟਕ ਫੜ ਲਈ, ਭਾਵ ਕਿ ਸਾਰੇ ਪੈਸੇ ਫੜ ਲਏ ਅਤੇ ਕਿਹਾ ਕਿ ਲਿਆ ਅੱਜ ਦੀ ਤੇਰੀ ਇਹ ਵਟਕ ਆਪਾਂ ਸੇਵਾ ਦੇ ਵਿੱਚ ਲਾ ਦਿੰਨੇ ਆ। ਕਹਿੰਦੇ ਉਹ ਸਾਰੇ ਪੈਸੇ ਤਾਂ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੇ ਦਿੱਤੇ, ਪਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜਵਾਬ ਚੱਲਣ ਲੱਗੇ। ਕਦੇ ਮਨ ਕਵੇ ਕਿ ਇਹਦੋਂ ਤਾਂ ਚੰਗਾ ਬੋਰੀ ਥੱਲੋਂ ਪੈਸੇ ਨਾ ਹੀ ਕੱਢਦਾ, ਕਦੇ ਮਨ ਸ਼ੁਕਰਾਨਾ ਕਰੇ ਵੀ ਚਲੋ ਮੇਰੇ ਪੈਸੇ ਮੇਰੀ ਵਟਕ ਚੰਗੇ ਪਾਸੇ ਹੀ ਲੱਗ ਗਈ ਆ, ਕਦੇ ਮਨ ਕਵੇ ਕਿ ਬਾਕੀਆਂ ਤੋਂ ਤਾਂ ਪੈਸੇ ਲਏ ਨਹੀਂ, ਮੇਰੇ ਤੋਂ ਹੀ ਕਿਉਂ ਲਏ, ਕਦੇ ਮਨ ਕਵੇ ਕਿ ਚਲੋ ਕਿਰਾਇਆ ਹੀ ਸਮਝ ਲਵਾਂਗੇ। ਮਤਲਬ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜਵਾਬ ਚੱਲੇ। ਸੋ ਇਹ ਦਿਨ ਬੀਤਿਆ, ਅਗਲਾ ਦਿਨ ਹੋਇਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਅਗਲੇ ਦਿਨ ਵੀ ਆ ਕੇ ਇਹਦੇ ਛਾਬੇ ਅੱਗੇ ਖੜ੍ਹ ਗਏ ਅਤੇ ਪੁੱਛਿਆ, ਭਾਈ ਅੱਜ ਤੇਰੀ ਵਟਕ ਕਿੰਨੀ ਕੁ ਹੋਈ ਆ? ਤਾਂ ਕਹਿੰਦੇ ਅੱਜ ਵੀ ਇਹਨੇ ਸਾਰੀ ਵਟਕ ਕੱਢ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੀ। ਅੱਜ ਮਨ ਦੇ ਵਿੱਚ ਕੋਈ ਪਛਤਾਵਾ ਨਹੀਂ ਸੀ, ਕੋਈ ਸਵਾਲ ਜਵਾਬ ਨਹੀਂ ਸੀ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਦੀ ਸਾਰੀ ਵਟਕ ਲੈ ਗਏ ਅਤੇ ਸੇਵਾ ਦੇ ਵਿੱਚ ਪਾ ਦਿੱਤੀ। ਗੁਰੂ ਇਤਿਹਾਸ ਕਹਿੰਦਾ ਵੀ ਇਸੇ ਤਰ੍ਹਾਂ ਚਾਰ ਦਿਨ ਲਗਾਤਾਰ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਛਾਬੇ ਤੇ ਆਉਂਦੇ ਰਹੇ ਅਤੇ ਇਹਦੇ ਹੱਥੋਂ ਸਾਰੀ ਵਟਕ ਲੈ ਜਾਂਦੇ ਰਹੇ। ਕਹਿੰਦੇ ਹੁਣ ਜਦੋਂ ਪੰਜਵਾਂ ਦਿਨ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਦਿਨ ਆ ਕੇ ਇਹਨੂੰ ਪੁੱਛਣ ਲੱਗੇ ਕਿ ਭਾਈ ਸਿੱਖਾ, ਅੱਜ ਤੇਰੀ ਵਟਕ ਕਿੰਨੀ ਕੁ ਹੋਈ ਆ? ਤਾਂ ਕਹਿੰਦੇ ਇਹਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਅੱਜ ਕੋਈ ਵਟਕ ਨਹੀਂ ਹੋਈ, ਅੱਜ ਨਾ ਤਾਂ ਮੇਰੇ ਛਾਬੇ ਦੇ ਵਿੱਚ ਕੁਝ ਆ ਤੇ ਨਾ ਹੀ ਮੇਰੀ ਜੇਬ ਦੇ ਵਿੱਚ ਕੁਝ ਆ। ਸਾਰੀ ਗੱਲ ਦੱਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੋ ਵੀ ਵਟਕ ਹੁੰਦੀ ਸੀ ਉਹਦੇ ਵਿੱਚੋਂ ਹੀ ਮੈਂ ਕੁਝ ਸੌਦਾ ਲਿਆ ਕੇ ਆਪਣੇ ਛਾਬੇ ਤੇ ਰੱਖ ਲੈਂਦਾ ਸਾਂ, ਵੇਚਦਾ ਸਾਂ ਅਤੇ ਕੁਝ ਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਸੀ। ਸੋ ਇਸ ਕਰਕੇ ਅੱਜ ਮੇਰੇ ਕੋਲ ਕੁਝ ਵੀ ਨਹੀਂ ਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਦੇ ਵੱਲ ਤੱਕਿਆ ਅਤੇ ਉਹਨੂੰ ਪੁੱਛਿਆ ਵੀ ਭਾਈ ਸਿੱਖਾ, ਤੇਰਾ ਨਾਮ ਕੀ ਆ? ਕਹਿੰਦੇ ਉਹਨੇ ਅੱਗੋਂ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਮੇਰਾ ਨਾਮ ਸੋਮਾ ਏ। ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦਿਆਲ ਅੱਗੋਂ ਕਹਿਣ ਲੱਗੇ ਕਿ ਭਾਈ ਤੇਰਾ ਨਾਮ ਸੋਮਾ ਏ, ਤਾਂ ਫਿਰ ਸੋਮਾ ਤਾਂ ਨਾ ਕਦੇ ਸੁੱਕਦਾ ਏ ਨਾ ਕਦੇ ਮੁੱਕਦਾ ਏ। ਸੰਗਤ ਜੀ, ਸੋਮਾ ਉਸ ਨੂੰ ਕਿਹਾ ਜਾਂਦਾ ਜਿੱਥੋਂ ਪਾਣੀ ਦਾ ਚਸ਼ਮਾ ਫੁੱਟਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਕਿ ਭਾਈ ਜੇ ਤੂੰ ਸੋਮਾ ਹੈ ਤਾਂ ਫਿਰ ਸੋਮਾ ਤਾਂ ਨਾ ਕਦੇ ਮੁੱਕਦਾ ਨਾ ਕਦੇ ਸੁੱਕਦਾ। ਕਹਿੰਦੇ ਨਾਲ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਰ ਦਿੱਤੇ ਕਿ ਤੂੰ ਕੱਲਾ ਸੋਮਾ ਨਹੀਂ ਆ, ਤੂੰ ਅੱਜ ਤੋਂ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀਆਂ ਬਖਸ਼ਿਸ਼ਾਂ ਉਸ ਸਿੱਖ ਦੀ ਝੋਲੀ ਦੇ ਵਿੱਚ ਪਾਈਆਂ, ਐਸੇ ਬਚਨ ਕੀਤੇ ਕਿ ਪੀੜ੍ਹੀ ਦਰ ਪੀੜ੍ਹੀ ਅੱਜ ਵੀ ਉਹ ਸ਼ਾਹ ਹੀ ਅਖਵਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਦੇ ਜਨਮਾਂ ਦੀ ਗਰੀਬੀ ਕੱਟ ਦਿੱਤੀ, ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਕਿਸਮਤ ਦੇ ਵਿੱਚ ਵੀ ਅਮੀਰੀ ਲਿਖ ਦਿੱਤੀ। ਕਿਉਂਕਿ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਦੀਨ ਦਿਆਲ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਉਹ ਤਰਸਦੇ ਘਰ ਦੇ ਵਿੱਚ ਆਉਂਦੇ ਆ, ਜਦੋਂ ਕਿਸੇ ਤੇ ਦਿਆਲ ਹੁੰਦੇ ਆ, ਤਾਂ ਸਿਰਫ ਉਸ ਮਨੁੱਖ ਤੇ ਹੀ ਕਿਰਪਾ ਨਹੀਂ ਕਰਦੇ ਜਿਹਦੇ ਤੇ ਨਿਹਾਲ ਹੋਏ, ਜਿਹਦੇ ਤੇ ਤਰਸ ਆਇਆ, ਬਲਕਿ ਉਹਦੀਆਂ ਕਈ ਪੁਸ਼ਤਾਂ, ਕਈ ਕੁਲਾਂ ਨੂੰ ਵੀ ਤਾਰ ਦਿੰਦੇ ਆ। ਜਿਵੇਂ ਕਿ ਸਾਖੀ ਦੇ ਵਿੱਚ ਆਪਾਂ ਸੋਮਾ ਸ਼ਾਹ ਬਾਰੇ ਗੱਲ ਕੀਤੀ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ, ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਆ ਕਿ ਆਪਾਂ ਵੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਬਸ ਉਹਨਾਂ ਦੀ ਗੱਲ ਮੰਨਣੀ ਪੈਣੀ ਆ। ਇਹ ਦੋ ਤਿੰਨ ਕੰਮ ਕਰਨੇ ਪੈਣੇ ਆ। ਇੱਕ ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਰੋਜ਼ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਆ, ਉੱਠ ਕੇ ਨਾਮ ਜਪਣ ਨੂੰ ਕਹਿੰਦੇ ਆ।
ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ। ਤੇ ਜਿਹੜੇ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਨਾਮ ਜਪਿਆ ਨਹੀਂ ਜਾਂਦਾ, ਇਹ ਦਾਤਾਂ ਵੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੀ ਦੇਣੀਆਂ ਨੇ। ਬਸ ਨਿਮਾਣੇ ਹੋ ਕੇ ਗੁਰੂ ਅੱਗੇ ਢਹਿ ਪਓ, ਗੁਰੂ ਕੋਲੋਂ ਮੰਗ ਲਓ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰੋ। ਰੋਜ਼ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਜੀ ਲਾਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਜੀ ਲਾਓ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਚੌਥੀ ਜੋਤ ਤੁਹਾਨੂੰ ਨਿਰਾਸ਼ ਨਹੀਂ ਕਰਨਗੇ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੰਦਰਾਂ ਵੀਹ ਮਿੰਟ, ਜੇ ਜ਼ਿਆਦਾ ਜਪ ਸਕਦੇ ਹੋ ਤਾਂ ਜ਼ਿਆਦਾ ਜਪੋ, ਬਸ ਕੋਈ ਔਖਾ ਕੰਮ ਨਹੀਂ ਕਰਨਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਬਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਹੀ ਕਰਨਾ ਹੈ। ਜਾਂ ਧੰਨ ਗੁਰੂ ਰਾਮਦਾਸ, ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦੇ ਮੁਹਤਾਜ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਮਤਲਬ ਜਿੱਥੇ ਤੁਹਾਡਾ ਮਨ ਟਿਕਦਾ ਏ, ਜੋ ਸ਼ਬਦ ਤੁਸੀਂ ਜਾਪ ਕਰਨਾ ਚਾਹੁੰਦੇ ਹੋ ਕਰ ਲਓ। ਬਸ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰਨਾ ਹੈ ਪੂਰੇ ਪਿਆਰ ਦੇ ਵਿੱਚ ਭਿੱਜ ਕੇ, ਪੂਰੀ ਸ਼ਰਧਾ ਭਾਵਨਾ ਨਾਲ, ਪੂਰੇ ਸਤਿਕਾਰ ਦੇ ਨਾਲ। ਅਤੇ ਇਹ ਦਾਤਾਂ ਵੀ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਹੀ ਮਿਲਣੀਆਂ ਨੇ। ਰੋਜ਼ ਰੋਜ਼ ਗੁਰੂ ਦਾ ਨਾਮ ਜਪ ਕੇ ਗੁਰੂ ਕੋਲੋਂ ਉਹਨਾਂ ਦੇ ਲਈ ਪ੍ਰੇਮ, ਪਿਆਰ, ਸ਼ਰਧਾ ਭਾਵਨਾ, ਭਰੋਸਾ ਮੰਗੋ, ਨਿੱਤ ਦਾ ਅੰਮ੍ਰਿਤ ਵੇਲਾ ਮੰਗੋ, ਨਿੱਤ ਦਾ ਨੇਮ ਮੰਗੋ, ਤਾਂ ਦੇਖਣਾ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਕੋਲੋਂ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਮਹਾਂਪੁਰਖ ਜੀ ਕਹਿੰਦੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣ ਜਾਂਦੇ ਆ, ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਮੰਗਤੇ ਬਣ ਜਾਂਦੇ ਆ, ਉਹ ਫਿਰ ਪੂਰਾ ਦਿਨ ਬਾਦਸ਼ਾਹਾਂ ਵਾਂਗ ਜੀਵਨ ਜਿਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੀ ਬਾਦਸ਼ਾਹੀਆਂ ਬਖਸ਼ ਦਿੰਦੇ ਆ। ਸੋ ਆਓ ਅੱਜ ਤੋਂ ਰੋਜ਼ ਹੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਜੀ ਬੇਨਤੀ ਲਾਉਣੀ ਸ਼ੁਰੂ ਕਰੀਏ। ਜੇਕਰ ਪੂਰੇ ਦਿਨ ਦੇ ਵਿੱਚ ਸਮਾਂ ਨਹੀਂ ਮਿਲਦਾ ਤਾਂ ਦੁਪਹਿਰ ਵੇਲੇ, ਰਾਤ ਵੇਲੇ, ਕਿਸੇ ਵੇਲੇ ਹੀ ਬੈਠ ਕੇ ਗੁਰੂ ਨੂੰ ਯਾਦ ਕਰ ਲਓ, ਗੁਰੂ ਕੋਲੋਂ ਅੰਮ੍ਰਿਤ ਵੇਲਾ ਮੰਗ ਲਓ, ਅੰਮ੍ਰਿਤ ਵੇਲੇ ਦਾ ਨਾਮ ਮੰਗ ਲਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਆ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਦਿਆਲੂ ਆ। ਅਤੇ ਫਿਰ ਇੱਕ ਤੇ ਕਿਰਪਾ ਨਹੀਂ ਕਰਨੀ, ਪੂਰੇ ਪਰਿਵਾਰ ਤੇ, ਪੂਰੀ ਕੁੱਲ ਤੇ, ਬਲਕਿ ਆਉਣ ਵਾਲੀਆਂ ਕਈ ਕੁਲਾਂ ਵੀ ਤਰ ਸਕਦੀਆਂ ਨੇ। ਤਾਂ ਫਿਰ ਆਓ ਰੋਜ਼ ਤਾਂ ਫਿਰ ਆਓ ਰੋਜ਼ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ। ਘਰ ਦਾ ਕੋਈ ਇੱਕ ਜੀ ਹੀ ਆਪਣਾ ਨੇਮ ਬਣਾ ਲਵੇ ਕਿ ਰੋਜ਼-ਰੋਜ਼ ਗੁਰੂ ਸਾਹਿਬ ਜੀ ਨੂੰ ਯਾਦ ਕਰਕੇ ਗੁਰੂ ਸਾਹਿਬ ਜੀ ਤੋਂ ਆਪਣੇ ਪਰਿਵਾਰ ਦੇ ਲਈ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਮੰਗੇ। ਪਤਾ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸ ਦਿਨ ਸਾਡੇ ਲਈ ਬਖਸ਼ਿਸ਼ ਦੇ ਖਾਤੇ ਖੋਲ੍ਹ ਦੇਣੇ ਆ। ਤੇ ਸੱਚ ਕਰਕੇ ਜਾਣਿਓ, ਜਿਸ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨਿਹਾਲ ਹੋ ਗਏ, ਬਖਸ਼ਿਸ਼ ਦੇ ਖਾਤੇ ਖੋਲ ਦਿੱਤੇ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਦਾਤਾਂ ਸੰਭਾਲਿਆਂ ਵੀ ਸੰਭਾਲੀਆਂ ਨਹੀਂ ਜਾਂਦੀਆਂ। ਇਹ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਉੱਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਆ। ਸੋ ਆਓ ਆਪਾਂ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹਾਸਲ ਕਰਨ ਦੇ ਯਤਨ ਕਰੀਏ। ਰੋਜ਼ ਅੰਮ੍ਰਿਤ ਵੇਲੇ ਉਠੋ, ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ ਅਤੇ ਬਦਲੇ ਦੇ ਵਿੱਚ ਗੁਰੂ ਸਾਹਿਬ ਜੀ ਤੋਂ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਮੰਗੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜ਼ਰੂਰ ਲਿਖਣਾ ਅਤੇ ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਅਣਜਾਣ ਬੱਚੀ ਸਮਝ ਕੇ ਮਾਫ ਕਰ ਦੇਣਾ। ਸਾਧ ਸੰਗਤ ਜੀ, ਆਪ ਜੀ ਵੀ ਹੋਈਆਂ ਭੁੱਲਾਂ ਗਲਤੀਆਂ ਨੂੰ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।